ਹਾਂਜੀ ਸਾਰੇ ਕਿਸਾਨ ਭਰਾਵਾਂ, ਸਤਿ ਸ਼੍ਰੀ ਅਕਾਲ। Chauhan dairy farm Phul ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਡੇ ਵਾਸਤੇ ਤਾਜ਼ੀ ਸੂਣ ਵਾਲੀ ਗਾਂ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਆਪਾਂ ਪਿੰਡ ਧਿੰਗੜ ਤੋਂ ਕਵਰ ਕਰ ਰਹੇ ਹਾਂ ਤੇ ਬਾਈ ਦੇ ਫਾਰਮ ਦੇ ਵਿੱਚ ਕੁਝ ਕੁ ਨਗ ਰੱਖੇ ਹੋਏ ਆ, ਉਹਦੇ ਵਿੱਚੋਂ ਬਾਈ ਨੇ ਇੱਕ ਬੈੜ ਸੇਲ ਕਰਨੀ ਆ। ਬਾਕੀ ਵੀਰ ਤੋਂ ਵੀਰ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਬੋਲਦੇ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਬਈ ਜਿੰਦਰ ਆ, ਪਿੰਡ ਧਿੰਗੜ ਆ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ। ਠੀਕ ਆ। ਜਿਹੜੀ ਅੱਜ ਗਾਂ ਲੈ ਕੇ ਆਏ, ਕਿੰਨਵੇਂ ਸੂਏ ਸੂਊਗੀ ਬਾਈ?
ਇਹ ਬਈ ਯਾਰ ਤੀਜੇ ਕੁ ਸੂਏ ਸੂਣੀ ਆ, ਕਹਿ ਨੂੰ ਬੇਸ਼ੱਕ ਦੂਜੇ ਕਹੀ ਚੱਲ।
ਠੀਕ ਆ ਬਾਈ। ਤੇ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਕਿੰਨਾ ਰਿਹਾ?
ਤੇ ਬਈ ਵੀਹ ਕੁ ਲੀਟਰ ਵਾਂਗੂ ਦੁੱਧ ਦਿੱਤਾ ਉੱਨੀ ਵੀਹ।
ਠੀਕ ਆ ਬਾਈ। ਤੇ ਅੱਜ ਕਿੰਨੇ ਦਿਨ ਬਾਕੀ ਆ ਵੀ ਹੁਣ?
ਅੱਜ ਦਸ ਦਿਨ ਬਾਕੀ ਆ ਬਈ।
ਠੀਕ ਆ ਬਈ, ਤੋਰ ਕੇ ਦਿਖਾ ਦੇ ਬਈ ਕੇਰਾਂ।
ਦਸ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ ਬਾਈ। ਬਾਕੀ ਦੇਖ ਸਕਦੇ ਆ ਬਾਈ, ਜਮਾ ਫਿਕਸ ਆਰਡਰ ਦੀ ਆ।
ਵੱਧ ਵੀ ਲੈ ਸਕਦੀ ਆ ਕਿਤੇ।
ਆਉਣ ਦੇ ਬਈ, ਬਣਦੇ। ਬਾਕੀ ਦੇਖ ਸਕਦੇ ਆ ਵੀ ਅਡਰ ਦੀ ਕੁਆਲਿਟੀ, ਚਾਰੇ ਥਣ ਜਮਾ ਸਹੀ ਆ। ਬਾਕੀ ਤੁਹਾਨੂੰ ਤੋਰਾ ਕਰਾਤਾ ਚੈੱਕ ਬਾਈ ਤੋਂ, ਹੁਣ ਆਪਾਂ ਤੋਂ ਰੇਟ ਪੁੱਛਦੇ ਆ। ਹਾਂਜੀ ਵੀ, ਰੇਟ ਕੀ ਰੱਖਤਾ ਵੀ ਇਹਦਾ?
ਰੇਟ ਬਈ ਅੱਸੀ ਹਜ਼ਾਰ ਆ, ਮੌਕੇ ਤੇ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ।
ਠੀਕ ਆ ਬਾਈ, ਅੱਸੀ ਹਜ਼ਾਰ ਰੁਪਏ ਮੈਂ ਫਿਕਸ ਨੀਗਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਦੇਖ ਸਕਦੇ ਹੋ ਬਈ, ਜੇਕਰ ਤੁਹਾਨੂੰ ਗਾਂ ਚੰਗੀ ਲੱਗੀ, ਬਾਈ ਦੇ ਨਾਲ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।